ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਚਾਰੋਂ ਨਗਰ ਕੀਰਤਨ ਸ੍ਰੀ ਨਨਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉਹ ਧਰਤੀ ਜੋ ਗੁਰੂ ਸਾਹਿਬ ਨੇ ਆਪ ਬਸਾਈ ਸੀ ਉੱਥੇ ਪਹੁੰਚ ਗਏ ਨੇ ਸਾਰੇ ਹੀ ਬਹੁਤ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਚਾਰੋਂ ਨਗਰ ਕੀਰਤਨ ਸਾਡੇ ਸੰਤਾਂ ਮਹਾਂਪੁਰਖਾਂ ਦੀ ਰੈਨਮਾਈ ਹੇਠ ਸੰਤ ਬਾਬਾ ਰਣਜੀਤ ਸਿੰਘ ਜੀ ਦੇ ਢੜੀਆਲੇ ਦੇ ਰਹਿਨਵਾਈ ਹੇਠ ਸੰਤ ਬਾਬਾ ਲਖਾ ਸਿੰਘ ਜੀ ਨਾਨਕਸਰ ਵਾਲੇ ਦੀ ਰਹਿਨਵਾਈ ਹੇਠ ਜਿਹੜਾ ਨਗਰ ਕੀਰਤਨ ਸ਼੍ਰੀ ਨਗਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲਿਆਂ ਦੀ ਰਹਿਨਵਾਈ ਹੇਠ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਤੇ ਸਾਰੇ ਇਸਕਾਰ ਸੇਵਾ ਸੱਫਰਦਾਂਵਾ ਵੱਲੋਂ ਜਿਹੜਾ ਉਹਨਾਂ ਦੀ ਰਹਿਨਵਾਈ ਹੇਠ ਚਾਰੋਂ ਨਗਰ ਕੀਰਤਨ ਅਜ ਤਈ ਸ੍ਰੀ ਜਿਹੜਾ ਸ਼੍ਰੀ ਨਗਰ ਤੋਂ ਨਗਰ ਕੀਰਤਨ ਸੀ ਉਹ ਜੀ 6 ਵਜੇ ਕੋਣ ਉਸਤਿਸ ਮਾਪਤੀ ਹੋਈ ਹੈ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਲੱਖਾਂ ਦੀ ਸੰਗਤਾਂ ਨੇ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਰੂ ਸਾਹਿਬ ਜੀ ਨੇ ਦਰਸ਼ਨ ਦੇਦਾਰ ਬਖਸ਼ੇ ਸਾਰੇ ਸੰਗਤਾਂ ਨੇ ਨਿਹਾਲ ਕੀਤਾ ਮੈਂ ਸਾਰੇ ਹੀ ਸਾਡੇ ਸੰਤਾਂ ਮਹਾਂਪੁਰਖਾਂ ਦਾ ਸਾਰੇ ਸੰਤਾਂ ਮਹਾਂਪੁਰਖਾਂ ਦੇ ਸੇਵਾਦਾਰਾਂ ਦਾ ਅੰਦਾ ਗੁਰੂ ਜੀ ਨੇ ਗੁਰੂ ਸਾਹਿਬ ਦੀ ਰਹਿਤ ਮर्यादा ਦੇ ਨਾਲ ਸਤਕਾਰ ਦੇ ਨਾਲ ਸਾਰੋ ਨਗਰ ਕੀਰਤਨ ਜਿਹੜੇ ਹੈ ਸੰਪੰਨ ਹੋਏ ਤੇ ਸਾਰੇ ਹੀ ਪ੍ਰਸ਼ਾਸਨ ਦਾ ਸਾਰੇ ਸਫਾਈ ਕਰਮਚਾਰੀਆਂ ਤੋਂ ਲੈ ਕੇ ਟ੍ਰੈਫਿਕ ਮੁਲਾਜ਼ਮ ਜਿੰਨੇ ਸਾਰੇ ਅਸੀਂ ਕਿਹੜੇ ਪੂਰੀ ਪੰਜਾਬ ਸਰਕਾਰ ਨਾਲ ਹਰ ਇੱਕ ਅਧਿਕਾਰੀਆਂ ਦੀ ਹਰ ਇੱਕ ਪ੍ਰਸ਼ਾਸਨ ਦੀ ਡਿਊਟੀ ਲਈ ਹੋਈ ਸੀ ਜਿੰਨ ਜਿੰਨ ਗੁਰੂ ਸਾਹਿਬ ਦੀ ਮੇਰੇ ਗੁਰੂ ਦੀ ਸੇਵਾ ਕੀਤੀ ਆਪ ਉਨ ਸਭ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਆਪ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ 23 ਤਰੀਕ ਦੀ ਸਵੇਰ ਹੋ ਚੁੱਕੀ ਹੈ ਆਪ ਸਭ ਨੂੰ ਇਹ ਬੇਨਤੀ ਹੈ ਅਗਲੇ 3 ਦਿਨ ਇਹ ਐਸੇ ਮਹਾਨ ਗੁਰੂ ਜਿਨ੍ਹਾਂ ਨੇ ਜੋ ਜਦੋਂ ਢੇੜੀਆਂ ਡੋਲਦੀਆਂ ਨੇ ਉਹ ਬੇੜੀਆਂ ਪਾਰ ਲੰਘਦੇ ਨੇ ਐਸੇ ਮਹਾਨ ਸਤਿਗੁਰੂ ਜਦੋਂ ਕਿਸੇ ਦੀ ਜਾਨ ਧਰਮ ਦੇ ਉੱਤੇ ਆਂਦੀ ਹੈ ਤਾਂ ਆਪਣਾ ਜਿਹੜਾ ਹੈ ਆਪਣੀ ਸ਼ਹੀਦੀ ਦੇ ਦਿੰਦੇ ਆ ਐਸੇ ਮਹਾਨ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾ 350 ਸਾਲਾ ਸ਼ਹੀਦੀ ਪਰਬ ਮਨਾ ਰਹੇ ਆ ਕੋਈ ਵੀ ਇਦਾਂ ਦਾ ਘਰ ਪੰਜਾਬ ਦਾ ਹਿਮਾਚਲ ਦਾ ਹਰਿਆਣੇ ਦਾ ਦਿੱਲੀ ਦਾ ਨਹੀਂ ਰਹਿਣਾ ਚਾਹੀਦਾ ਮਰਕਰ ਕੋਈ ਜਿਹੜੀ ਹਾਜ਼ਰੀ ਲਗਣੀ ਚਾਹੀਦੀ ਹੈ ਧਰਮ ਤੋਂ ਉੱਪਰ ਉੱਟ ਕੇ ਹਾਜ਼ਰੀ ਲਗਣੀ ਚਾਹੀਦੀ ਹੈ ਆ ਸ਼੍ਰੀ ਨੰਨਕਪੁਰ ਸਾਹਿਬ ਵਿਖੇ ਨਕਬਸਤਖੋ ਦਿੱਲੀ ਜਿਹੜਾ ਸਿੱਖ ਦੁਆਰਾ ਸਿਜਨ ਸਾਹਿਬ ਚਾਨਨੀ ਚੌਂਗ ਵਿਖੇ ਨਕਬਸਤਖੋ ਇਸ ਵਕਤ ਸੀ ਜਿਹੜਾ ਹੈ ਬਿਲਕੁਲ ਆਪ ਸੇਖਾਂ ਜਿਹੜੇ ਸੰਗਤਾਂ ਜਿਹੜੀਆਂ ਹਾਂ ਦਰਸ਼ਨ ਕਰ ਰਹੀਆਂ ਨੇ ਗੁਰੂ ਕੇ ਮਹਿਲ ਇਹ ਅਨੰਤਪੁਰ ਸਾਹਿਬ ਦੀ ਪਹਿਲੀ ਇਮਾਰਤ ਸੀ ਜੋ ਖੁਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਦੁਆਰਾ ਗੁਰੂ ਕੇ ਮਹਿਲ ਸਜੋਬਿਤ ਹੈ ਇੱਥੇ ਹੀ ਕਸ਼ਮੀਰੀ ਪੰਡਿਤ ਜਿਹੜੇ ਆਏ ਸੀ ਬਹੁਤ ਸੋਹਣਾ ਸੀ ਪੂਰੇ ਮਨਪੁਰ ਸਾਹਮੂ ਸਜਿਆ ਹੈ ਡੇ 8 ਜੀ ਉਸ ਸਮੇਂ ਦੇਖਦੇ ਦਿਖਾਇਆ ਗਿਆ ਕਿ ਕਸ਼ਮੀਰੀ ਪੰਡਿਤ ਕਿਵੇਂ ਗੁਰੂ ਸਾਹਿਬ ਤੋਂ ਆ ਕੇ ਜਿਹੜਾ ਹੈ ਉਹਨਾਂ ਦੇ ਆਪਣੇ ਬੇਨਤੀ ਕਰਦੇ ਨੇ ਆ ਇੱਥੇ ਹੀ ਦਸਮ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਹੈ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਇਹ ਉਹ ਥਾਂ ਹੈ ਇਹ ਉਹ ਸਥਾਨ ਹੈ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੂੰ ਦਸਮ ਪਾਤਸ਼ਾਹ ਨੂੰ ਗੁਰਤਾ ਗੱਦੀ ਮਿਲੀ ਸੀ ਬਿਲਕੁਲ ਜਿਹੜਾ ਇਹ ਦਸਮ ਸੰਗਤ ਗੁਰਦੁਆਰਾ ਸੀਸਗੰਜ ਸਾਹਿਬ ਹੈ ਆ ਜਿੱਥੇ ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਤਨਗੰਗੂ ਤੇ ਇੱਕ ਬਹਾਦਰ ਸਹਿਬ ਜੀ ਦੇ 52 ਪਵਿੱਤਰ ਸੀ ਦਾ ਸੰਸਕਾਰ ਹੋਇਆ ਸੀਗਾ ਉਹੀ ਬੇਨਕੀ ਦਾਸ ਜੀ ਆ ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਸਾਰੇ ਹੀ ਸੰਤਾਂ ਮਹੁਰਖਾਂ ਦਾ ਸਾਰੇ ਸੇਵਾਦਾਰਾਂ ਦਾ ਸਭ ਦਾ ਬਹੁਤ ਬਹੁਤ ਆਪ ਸਭ ਦਾ ਬਹੁਤ ਬਹੁਤ ਸ਼ੁਕਰਾਨਾ ਜੇ ਸਭ ਤੋਂ ਵੱਡਾ ਸ਼ੁਕਰਾਨਾ ਧੰ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜੀਦਾ ਜਿਨਾਂ ਦੀਆਂ ਪਾਰ ਬਖਸ਼ੀ ਸਭ ਕਚਾਰੋਂ ਨਗਰ ਕੀਰਤਨ ਜਿਹੜੇ ਸੱਪਨ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ